ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਵਿੱਚ ਪਿਆਰੇ ਪੰਜਾਬ ਪਰਿਵਾਰ ਨਾਲ ਕੌੜੀਆਂ ਤੇ ਸੱਚੀਆਂ ਗੱਲਾਂ ਕਰੀਆਂ ਗਈਆਂ। ਤੁਸੀਂ ਇਸ ਵੀਡੀਓ ਤੇ ਬਣੇ ਰਹਿਣਾ, ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਨਾ ਹੈ। ਸੁਣ ਕੇ ਆਪਣੇ ਕਮੈਂਟਸ ਜ਼ਰੂਰ ਦੇਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਵੱਧ ਤੋਂ ਵੱਧ ਬੰਦੇ ਇਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ, ਆਪਣੇ ਕਮੈਂਟਸ ਦੇ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਡੇ ਕਮੈਂਟਸ ਦੀ ਉਡੀਕ ਵਿੱਚ ਆ ਮੈਂ। ਵੱਧ ਤੋਂ ਵੱਧ ਕਮੈਂਟਸ ਕਰਨੇ ਆ। ਜਿੰਨੇ ਵੀ ਬੰਦੇ ਦੇਖਣਗੇ, ਹਰ ਇੱਕ ਨੇ ਕੁਛ ਨਾ ਕੁਛ ਜ਼ਰੂਰ ਆਪਣਾ ਵਿਚਾਰ ਆ ਜਿਹੜਾ ਦੇਣਾ ਹੈ। ਮੈਂ ਤੁਹਾਡੇ ਕਮੈਂਟਸ ਦੀ ਉਡੀਕ ਵਿੱਚ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਜੀ, ਆਜੋ ਆਪਾਂ ਹੁਣ ਕਰੀਏ ਵੀਡੀਓ ਸ਼ੁਰੂ।
ਉਹ ਮਾਫੀ ਦਿਓ।
ਚੌਂਕਾਂ ਦੇ ਵਿੱਚ ਆਹ ਮਨੁੱਖਤਾ ਦੀ ਸੇਵਾ ਵਾਲਾ ਜਿਹੜਾ ਵਿਚਾਰਾ ਮਿੰਟੂ ਆ।
ਟੀਚਰ ਨੂੰ ਪੇ ਕਿੰਨੀ ਦਿੰਦਾ ਸਕੂਲ?
1.5-1.5 ਕਰੋੜ ਲੱਗਦਾ।
ਸਾਡੇ ਨਿਆਣਿਆਂ ਨੂੰ ਬਾਹਰ ਵੀ ਨਹੀਂ ਕੰਮ ਕਰਨ ਦੇਣਾ।
ਇਹ ਪਿੰਡ ਜਾ ਕੇ ਚੈਨੀਆਂ ਜਿਹੀਆਂ ਪਾ ਕੇ ਦਿਖਾ ਦਿੰਦੇ ਤੀ।
ਹਟ ਜਾਓ ਭਾਈ, ਹਟ ਜਾਓ।
ਦਫ਼ਤਰ ਦੀ ਨੌਕਰੀ ਛੱਡ ਕੇ ਉਰੇ ਲੱਗੀ ਆ ਕਿਤੇ। ਜੇ ਤੂੰ ਕਹਿੰਦੀ ਮੈਂ ਤਾਂ ਟੀਚਰ ਆ, ਮੈਂ ਨਹੀਂ ਭਾਈ ਇਹ ਕੰਮ ਕਰਨਾ।
ਆ ਤੇਰੇ ਭਾਜੀ ਹੁਣੀ ਦੋ ਦੋ ਪੈਂਟਾਂ ਪਾ ਕੇ ਕਦੇ।
ਆਹ ਤਾਂ ਕੁਛ ਵੀ
ਇਹ ਮੈਨੂੰ ਲੱਗਦਾ ਇਹ ਨਹੀਂ ਭਾਜੀ, ਇਹਨੂੰ ਪਾਣੀ ਓ ਨਹੀਂ ਪਿਆ ਹੈਗਾ, ਨਹੀਂ ਇਹਨੇ ਬਹੁਤ ਵਧੀਆ ਹੋਣਾ।
ਭਾਜੀ, ਇਹ ਹੁੰਦੇ ਹੀ ਨਹੀਂ ਗੇ।
ਆ ਮੈਂ ਜਿੱਦਣ ਦਾ ਆਇਆ, ਮੈਂ ਇਹਨੂੰ ਪਾਣੀ ਪਾਉਣਾ, ਦੇਖ ਲਓ ਕਿੱਡੇ ਕਿੱਡੇ ਹੋ ਗਏ। ਨਹੀਂ ਇਹਨਾਂ ਨੇ।
ਉਹ ਹੁੰਦੇ ਹਰ ਵਾਰੀ ਆ।
ਹਾਂ, ਇਹਨੂੰ ਪਤਾ ਨਹੀਂ ਵੀ ਭਰੇ ਵੇ ਖਾ।
ਮਛਰੀ ਪੈ ਜਾਂਦੀ ਏ ਇਹ ਉਰੇ, ਤਾਂ ਹੀ ਤਾਂ ਨੈਟ ਲਾਏ ਵੇ ਇਹਨਾਂ ਦੇ, ਜਿਹੜੇ ਪੇਰੇ ਪੂਰੇ ਆ ਨਾ ਉਰੇ।
ਪਤਾ ਕੀ ਗੱਲ ਆ, ਉਰੇ ਜਿਹੜੀ ਆਪਣੀ ਖੇਤੀਬਾੜੀ ਆ ਉਰੇ ਆ, ਮੰਨ ਲਓ ਜਿਹੜੀ ਆ ਖੜੀ ਆ, ਇਹ ਤੇ ਸਪਰੇਅ ਨਹੀਂ ਨਾ ਕਰਦੇ।
ਨਾਖਾਂ ਨੂਖਾਂ ਕਹਿੰਦੇ ਆਪਾਂ। ਉਹ ਯਾਰ, ਉਹ ਉਹ ਇੰਡੀਆ ਵਾਲਾ ਕੰਮ
ਜੇ ਇਹਦੇ ਉੱਤੇ ਸਪਰੇਅ ਹੋਵੇ, ਉਹ ਉਧਰ ਵਾਲੇ ਕੀੜੇ ਮਕੌੜੇ ਉਧਰ ਹੀ ਖਤਮ ਹੋਈ ਜਾਣ, ਉਹੀ ਇੱਧਰ ਨੂੰ ਆਈ ਜਾਂਦੇ ਨੇ।
ਉਹ ਉਧਰ ਨਹੀਂ ਹੋ ਭਾਈ ਨੈਟ, ਇਹਦੇ ਮੱਛਰ ਔਰ ਮੱਖੀ ਖਾ ਲੈਂਦੇ ਇਹਨਾਂ ਨੂੰ।
ਭਾਜੀ, ਇਹ ਤਾਂ ਹੀ ਲਾਉਂਦੇ ਨੇ ਭਾਜੀ, ਉਰੇ ਸਪਰੇਅ ਨਹੀਂ ਕਰਦੇ ਹੈਗੇ।
ਨੈਟ ਲਾਉਣਾ ਪੈਂਦਾ।
ਹੁਣ ਆਪਣੇ
ਕਰਦੇ ਆ ਸਪਰੇਅ, ਇਹ ਵਹਿਮ ਹੈ। ਇਹ ਇਹਨਾਂ ਨੇ ਉੱਪਰ ਪਰਦਾ ਪਾਇਆ ਵਾ ਜੀ, ਅਸੀਂ ਲਿਮਟ ਸਿਰ ਕਰਦੇ ਆ, ਸਾਰਾ ਕੁਝ ਚੱਲਦਾ ਅੰਦਰ ਖਾਤੇ, ਸਾਰਾ ਕੁਝ ਚੱਲਦਾ।
ਓਨਾ ਥੋੜਾ ਚੱਲਦਾ ਫਿਰ, ਜਿੰਨਾ ਤੁਸੀਂ ਕਹੀ ਜਾਂਦੇ ਆ।
ਓਨਾ ਵੀ ਓਨਾ ਹੀ ਦੇਖਿਆ।
ਕਹੀ ਇੱਕ ਤਾਂ ਦੂਏ ਲੋਟ ਆ, ਦੇਖੋ ਸਿੱਧੀ ਹੋ ਨੇ ਕੁੱਟਣੇ ਵਾਲੀ ਹੈ, ਚੰਡਣੇ ਵਾਲੀ ਆ ਮੂਹਰੇ।
ਮਤਲਬ ਤਿੱਖੀ ਕਰਨੇ ਵਾਲੀ?
ਹਾਂ, ਖੁਰਪੀ ਨਾਲ, ਉਹਦੇ ਨਾਲ ਕੀ ਕਹਿੰਦੇ ਆ, ਹਥੌੜੀ ਨਾਲ ਕੁੱਟਣੇ ਵਾਲੀ ਆ।
ਮਿੱਟੀ ਉਹ ਹਾਰਡ ਆ ਇਹ ਉਰੇ, ਆਹ ਤਾਂ ਵੀ ਤੇ ਰੇਹ ਪਾਇਆ ਵਾ ਤਾਂ ਕਰਕੇ ਆ। ਉਹ ਧਨੀਏ ਦਾ ਬੂਟਾ।
ਉਰੇ ਤਾਂ ਇੰਨੇ ਕੁ ਬੂਟੇ ਦੀ ਵੀ ਕਦਰ ਆ।
ਖੁਰਲੀ ਚ ਨਹੀਂ, ਇੱਥੇ ਹੀ ਲਾ ਦੋ ਕੋਲੇ।
ਲੈ ਭਾਈ, ਇਹ ਆ ਲਾ, ਆ ਲੈ। ਪਾਣੀ ਹਾਲੇ ਲਾਉਣ ਲੱਗੇ ਨਹੀਂ ਇਹ, ਲੱਗ ਜਾਣਾ ਥੋੜੇ ਦਿਨ ਨੂੰ।
ਹੋਰ ਹੈ ਭਾਈ, ਆਹ ਹੈਗਾ ਜੁਗਾੜ ਰੋਟਾ।
ਆ ਤੇਰਾ ਰੋਟਾਵੇਟਰ ਵੀ।
ਆਹ ਹੈਗਾ।
ਇਹ ਰੋਟਾਵੇਟਰ ਆ, ਇਹਦਾ ਨਾਂ ਰੋਟਾਵੇਟਰ ਰੱਖਿਆ ਵਾ।
ਇਹੀ ਡਲੀਆਂ ਭੋਰਦਾ।
ਬਹੁਤ ਮਿਹਨਤ ਕਰੀ ਆ ਦੀਪ ਤੈਨੂੰ, ਮਨਦੀਪ, ਆਹ ਸਾਰਾ ਕੂੜਾ ਵੱਢ ਕੇ ਇੱਥੇ ਬੀਜਦੇ ਹੁੰਦੇ ਤੇ। ਪਰ ਫੇਰ ਵੀ ਯਾਰ ਕਿੰਨੀ ਵਾਰ ਦਾ ਵੱਢ ਵੱਢ ਕਰ ਲਿਆ, ਹੁਣ 30-30 ਵਾਰ ਬੀਜਿਆ। ਸਮਾਨ ਹੁੰਦਾ।
ਆਪਣੇ ਵਾਲੀ ਧਰਤੀ ਵਰਗੀ ਧਰਤੀ ਕਿਤੇ ਨਹੀਂ ਹੈਗੀ, ਉੱਥੇ ਵਰਗੀ ਹੈ ਨਾ ਜੀ।
ਮੌਸਮ ਇਹੋ ਜਿਹੇ ਆ, ਮੀਂਹ ਪੈ ਜਾਂਦਾ, ਛਾਪੜ ਹੋ ਜਾਂਦੀ ਹੈ ਜ਼ਮੀਨ, ਕੰਡ ਜਿਹੀ ਹੋ ਜਾਂਦੀ ਹੈ, ਉਹ ਜੰਮਦਾ ਫੇਰ ਨਹੀਂ।
ਨਹੀਂ, ਆਪਣੇ ਵਰਗੀ ਧਰਤੀ ਕਿਤੇ ਨਹੀਂ।
ਇਹ ਤਾਂ ਹੈ ਪਰ ਪੰਜਾਬ ਵਰਗੀ ਤਾਂ।
ਹਾਂ, ਨਾ, ਨਾ, ਪੰਜਾਬ ਤੇ ਉੱਤੋਂ ਲੱਥਿਆ ਪੰਜਾਬ।
ਜਿਹੜਾ ਨਵਾਂ ਨਵਾਂ ਆਉਂਦਾ, ਉਹਨੂੰ ਬਹੁਤ ਵਧੀਆ ਲੱਗਦਾ ਪੰਜਾਬ, ਹੈ ਨਾ?
ਵੀਡੀਓ ਵੇਖੀ ਆ, ਚੁੱਕ ਕੇ ਕਹਿੰਦਾ, ਬਾਈ, ਪੰਜਾਬ ਦੀ ਮਿੱਟੀ ਦੀ ਤਾਂ ਪਹਿਲਾਂ ਵਰਗੀ ਖੁਸ਼ਬੂ ਨਹੀਂ ਹੈਗੀ, ਕਹਿੰਦਾ ਸਾਲਾ ਟੱਟੀ ਚੱਕੀ ਫਿਰਦਾ।
ਹਾਂ।
ਚੱਲ ਆ ਹੁਣ ਮਨਦੀਪ।
ਇਹ ਵੀਡੀਓ।
ਚੱਲ ਹੁਣ ਤੂੰ ਆਪਣੇ ਹੱਥ ਦਾ ਤੇਰਾ, ਹੁਣ ਤੇਰੇ ਹੱਥ 'ਚ ਕਹਿੰਦੇ ਉਹ ਹੈ। ਇਹ ਤੋਰੀ ਲਾ ਰਹੇ ਹੁਣ, ਤੋਰੀ, ਭਿੰਡੀ ਤੋਰੀ। ਉਹ ਵੀ ਭਿੰਡੀ ਤੋਰੀ ਆ?
ਉਹ ਹੋਰ ਵੈਰਾਈਟੀ ਆ, ਉਹ ਇੱਧਰ ਲਾਏਂਗੇ ਆ, ਵਧੀਆ।
ਅੱਛਾ, ਉਹ ਦੋ ਵੈਰਾਈਟੀਆਂ ਨੇ ਭਿੰਡੀਆਂ ਦੀਆਂ ਵੀ।
ਵਧੀਆ ਏਰੀਆ 'ਚ ਲਾਉਂਦੇ ਆ, ਐਂ ਲਾਈਨ ਖਿੱਚ ਕੇ ਲਾਉਂਦੇ ਆ, ਹਨਾ ਜੀ। ਬਾਹਲੀ ਡੂੰਘੀ ਨਹੀਂ ਬੀਜਣੀ ਹੈਗੀ, ਪੱਥਰ ਹੋ ਜਾਂਦੀ ਨਾ ਧਰਤੀ, ਜੇ ਉੱਪਰ ਰਵੇ ਫੇਰ ਛੇਤੀ ਨਿਕਲੂ।
ਹੇਠਾਂ ਇਹ ਤਾਂ 5-5 ਫੁੱਟ।
ਹੁਣ ਤੇਰੀ ਉਹ ਮੰਨਣੀ ਆ, ਹੁਣ ਤੂੰ ਲੀਕਾਂ ਕੱਢ ਦੇ, ਮੈਂ ਗੇਰ ਦੇਣੀ ਆ।
ਹਾਂ ਜੀ, ਬਸ ਲੀਕ ਵੀ ਡੂੰਘੀ ਨਹੀਂ ਕੱਢਣੀ ਹੈਗੀ।
ਅੱਛਾ।
ਲਸਣ ਵਾਂਗੂ।
ਜਿਹੜੇ ਉੱਪਰ ਦੇ ਹੀ ਚੱਕ ਲਏ ਜਵੇ ਕੋਈ।
ਐ ਨਾ, ਇਹਦਾ ਮਾੜੀ ਜਿਹੀ ਜਦੇ ਪੱਥਰ ਹੋ ਜਾਂਦੀ ਹੈ ਧਰਤੀ। ਬਸ ਇੰਨੀ ਇੰਨੀ ਕੁ ਦੂਰ ਸਿੱਟ ਦੇਣੇ, ਨੇੜੇ ਨੇੜੇ ਹੀ।
ਕਾਰਤੀ ਹੁਣ ਉਰੇ ਰਾਹ ਤੇ ਸਿੱਟਣ।
ਜ਼ਿਆਦਾ ਦੂਰ ਨਹੀਂ ਲਾਉਣੀ।
ਮਾਂਝਿਆਂ ਨੂੰ ਵੀ ਨਹੀਂ ਸਿੱਟਦੇ।
ਸੰਘਣੇ ਹੋ ਜਾਣਗੇ, ਕੋਈ ਗੱਲ ਨਹੀਂ। ਜੇ ਜੰਮੇ ਘੱਟ।
ਚੱਲ ਏਦਾਂ ਦਿਖਦੀ ਤਾਂ ਹੈ ਵੀ ਇੰਨੀ ਇਕੱਠੀ ਹੁੰਦੀ ਆ।
ਕਈ ਜੰਮਦੇ।
ਇੰਨੀ ਦਾ ਹੀ ਦੇਖ ਲੈ
ਇਹ ਉੱਤੇ ਪਹਿਲਾਂ ਹੀ ਆਪਣੇ ਉਧਰ ਵਾਂਗੂ।
ਹਾਂ, ਉਧਰ ਸੁੱਟੀ ਸੋਮਵਾਰ।
ਇੰਨੀ ਮਾੜੀ ਵੀ ਨਹੀਂ ਹੈਗੀ, ਖਾਣ ਲਾਇਕ ਹੈ, ਉਹੀ ਵੱਧ ਵਢਾ ਵਢਾ ਕੇ।
ਧਰਤੀ ਦਾ
ਜੇ ਕਾਰੋ ਪੈਂਦੀ, ਉਹ ਰਗੜ ਕੇ ਉਹਨੇ ਨਾਲ ਖਲਾ ਦੇਣੀ ਹੈ। ਹੈ ਤਾਂ ਆਹ ਖੌਰੂ ਮਾਰ ਗਿਆ ਕਿਤੇ, ਇੱਥੇ ਵੀ ਵਾੜੂਗਾ ਹੁਣ ਲੈ ਕੇ ਉਹਨੂੰ।
ਅੱਜ ਪਤਾ ਕੀ ਕਹਿੰਦਾ? ਦੁਪਹਿਰੇ 12 ਕੁ ਵਜੇ ਵਿਹਲੇ ਹੋਏ, ਕਹਿੰਦਾ, ਯਾਰ ਮੇਰੇ ਕੋਲ ਤੇ, ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਵੀ ਇਹਦੇ ਮਾਲਕ ਨਾਲ
ਬਾਹਲੀ ਨਹੀਂ ਦੱਬਣੀ ਹੈਗੀ, ਐ ਪੋਲੀ ਪੋਲੀ ਰੱਖਣਾ ਜਿਹੜਾ ਬੀ।
2:30 ਵਜੇ ਜਾਨਾ ਵਾਂ।
ਜਦੇ ਮਾੜਾ ਜਿਹਾ ਜ਼ੋਰ ਜਿਹਾ ਮਾਰੇ ਜਦੇ ਬਾਹਰ।
ਸਾਈਕਲ ਹੀ ਚਲਾਵੇਂਗਾ ਰਾਤ ਦੇ ਵਿੱਚ? ਮੈਂ ਇਹਨੂੰ ਗੱਲ ਕਰ ਲਾ ਵੀ ਮੈਂ ਭਾਈ ਵੀ ਕੰਟੀਨਿਊ 2, 2.5।
ਇਹ ਹਲਦੀ ਨਹੀਂ ਹੈਗੀ ਭਾਜੀ ਇਹ।
ਹਾਂ।
ਇਹ ਤੁਸੀਂ ਦੱਸਦੇ ਨਹੀਂ ਕੋਈ ਬੂਟਾ ਵੀ ਇਹ।
ਉਹੀ ਆ, ਫੁੱਲ ਜਿਹਾ ਲੱਗਦਾ ਉੱਪਰ, ਉਹ ਗੱਠੇ ਜਿਹੇ ਹੁੰਦੇ ਪਿਆਜ਼ ਵਰਗਾ।
ਇਹਦਾ ਪਰ ਬੀ ਹਲਦੀ ਵਰਗਾ ਹੀ ਸੀ, ਮੈਂ ਵੀ ਹਲਦੀ ਸਮਝਿਆ, ਮੈਂ ਕਿਹਾ ਕਿਤੇ ਹਲਦੀ ਹੈ।
ਨਹੀਂ, ਨਹੀਂ।
ਤੈਨੂੰ ਪਾਣੀ ਕਦੋਂ ਦੇਣਾ?
ਪਾਣੀ ਹੁਣੇ।
ਫੁਆਰੇ ਨਾਲ।
ਸਿੱਧੀ ਕੱਢ, ਤੇਰੀ ਸਾਈਡ ਨੂੰ ਜਾਂਦੀ ਲਾਈਨ।
<laughs> ਨਹੀਂ, ਉਧਰ ਖੇਤ ਤ੍ਰਿਕੋਣਾ ਹੈ।
ਤ੍ਰਿਕੋਣਾ। ਚੱਲ ਹੁਣ ਤ੍ਰਿਕੋਣਾ ਮੰਨ ਲੈਂਦੇ।
ਹਾਂ, ਕੀ ਹੈ?
ਇਹ ਵੀ ਭਿੰਡੀ ਤੋਰੀ ਓ ਹੈ।
ਤੇ ਤੁਹਾਡੇ ਕੋਲ ਜ਼ਮੀਨ ਜਾਇਦਾਦ ਥੋੜ੍ਹੀ ਹੈ ਤੇ ਸਮਾਨ ਜ਼ਿਆਦਾ ਚੁੱਕੀ ਫਿਰਦੇ ਨੇ।
ਮੈਂ ਇਹਨੂੰ ਕਿਹਾ ਵੀ ਨੇੜੇ ਨੇੜੇ ਬੀਜ ਦੇ, ਜੰਮਣ ਦਾ ਹੁਣ ਪਤਾ ਨਹੀਂ ਇਹਨਾਂ ਦਾ।
ਹੁਣ ਤਾਂ ਜੰਮਣੇ ਚਾਹੀਦੇ ਨੇ ਭਾਜੀ, ਜਦ ਤਾਂ ਠੰਡ ਸੀਗੀ, ਜਦ ਪਹਿਲਾਂ ਬੀਜੇ ਆਪਾਂ ਨੇ।
ਹਾਂ।
ਜੰਮ ਤਾਂ ਆਏ ਸੀਗੇ, ਉਹ ਮੀਂਹ ਨਾਲ ਜੋਕਾਂ ਜਿਹੀਆਂ ਬਹੁਤ ਆ ਗਈਆਂ ਸੀ। ਪਤਾ ਨਹੀਂ ਜੋਕਾਂ ਜਿਹੀਆਂ ਕਿੱਥੋਂ ਆਉਂਦੀਆਂ ਨੇ ਇੰਨੀਆਂ। ਜਿਹੜੇ ਜੰਮੇ ਹੋਏ ਸੀਗੇ ਉਹ ਵੀ ਖਾ ਗਈਆਂ।
ਖੇਤਾਂ 'ਚ। ਗੋਰੇ ਲੈ ਗਏ ਹੋਣੇ, ਗੱਠਾਂ ਚੱਕਦੇ ਫਿਰਦੇ।
ਤਾਂ ਪਤਾ ਹੀ ਆ ਇਹਦਾ, ਹੁਣ ਕਾਹਦੇ ਸੰਗਦੇ ਹੋ ਕਿ
ਤੂੜੀ ਲੱਦਦੇ।
ਇਹ ਹੁਣ ਪਤਾ ਹੀ ਆ ਬਾਈ।
ਪਤਾ ਨਹੀਂ ਪੰਜਾਬ ਦੇ ਕਮੈਂਟ ਐਵੇਂ ਕਿਉਂ ਕਰਦੇ ਆ, ਇੱਥੇ ਆ ਕੇ ਆਹੀ ਕੰਮ
ਯਾਰ, ਨਹੀਂ, ਜਿਹੜੇ ਗੋਦਾਮਾਂ 'ਚ ਉਹਨਾਂ ਸ਼ੈੱਡਾਂ 'ਚ, ਉਹ ਕਿਆ ਉੱਥੇ ਬਸ ਸਟੇਟਸ ਦਾ ਕੰਮ ਕਰਦੇ ਆ, ਉਹ ਵੀ ਤਾਂ ਲੇਬਰ ਦਾ ਹੀ ਕੰਮ ਕਰਦੇ ਆ।
ਚੱਲ ਜੇ ਆਪਾਂ ਹੁਣ ਗੱਲ ਤੋਰੀ ਆ, ਮੈਨੂੰ ਐਂ ਦੱਸਣ ਜਿਹੜੇ ਕਮੈਂਟ ਕਰਦੇ ਆ ਵੀ ਲੈ ਇੱਥੇ ਆ ਕੇ ਕਰ ਲੈਂਦੇ ਇਹ ਕੰਮ। ਤੁਸੀਂ ਜੇ ਪੰਜਾਬ ਦੇ ਮੁੰਡਿਆਂ ਨੂੰ, ਪੜ੍ਹੇ ਲਿਖਿਆਂ ਨੂੰ ਇੱਥੇ ਕਰਨ ਦਿੰਦੇ ਇਹ ਕੰਮ, ਤੁਸੀਂ ਬੇਰੁਜ਼ਗਾਰੀ, ਬੇਰੁਜ਼ਗਾਰੀ ਕਰਕੇ ਰੱਖ ਤੀ। ਮੁੰਡੇ ਨਹੀਂ ਸਾਡੇ ਪੰਜਾਬ ਦੇ ਕਿਆ ਸਰੀਰਕ ਕੰਮ ਕਰਦੇ ਨਹੀਂ ਪੜ੍ਹੇ ਲਿਖੇ? ਤਾਂ ਕਿਆ ਜੇ ਪੜ੍ਹਿਆ ਲਿਖਿਆ ਸਰੀਰਕ ਕੰਮ ਕਰ ਲੈਂਦਾ, ਅੱਜ ਵਿਦੇਸ਼ਾਂ 'ਚ ਤਾਂ ਨਾ ਰੁਲਦਾ ਫਿਰਦਾ, ਕੋਈ ਕੈਨੇਡਾ ਨੂੰ ਨੱਠਿਆ ਫਿਰਦਾ।
ਜਿਹੜਾ ਪੜ੍ਹਿਆ ਲਿਖਿਆ ਉਹਨੂੰ ਕਹਿੰਦੇ ਨੇ।
ਉਹਨੂੰ ਤੁਸੀਂ ਜਦ ਐਂ ਕਹੀ ਗਏ, ਲੈ ਪੜ੍ਹ ਲਿਖ ਕੇ ਆਹ ਕੰਮ ਕਰਨਾ ਹੈ।
ਹਾਂ।
ਨਾ ਉੱਥੇ ਟਿਕਣ ਦਿੱਤਾ, ਨਾ ਹੁਣ ਬਾਹਰ ਟਿਕਣ ਦਿੰਦੇ ਆ।
ਕਿਸੇ ਪਾਸੇ ਨੂੰ ਨਹੀਂ ਹੈ ਕਹਿੰਦੇ ਹੁੰਦੇ ਵੀ।
ਕੋਈ ਐਂ ਤਾਂ ਨਹੀਂ ਕੋਈ ਹਿੰਮਤ ਦੇਣ ਵੀ ਭਾਈ ਤੁਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਠੀਕ ਆ। ਐਂ ਨਹੀਂ ਪਤਾ ਵੀ ਜਿਹੜੇ ਬਾਹਰਲੇ ਮੁਲਕਾਂ 'ਚ
ਬਾਹਰ ਵੀ ਉਹੀ ਕੰਮ, ਉਹੀ
ਜਿਵੇਂ ਕਹਿੰਦੇ ਹੁੰਦੇ ਨੇ, ਦਾਤੀ ਨੂੰ ਇੱਕ ਪਾਸੇ, ਕਹਿੰਦੇ ਦੁਨੀਆ ਨੂੰ ਦੋ ਪਾਸੇ ਦੰਦੇ, ਉਹ ਕੰਮ ਆ। ਜਿਹੜਾ ਬੰਦਾ ਦਾ
ਯਾਰ ਕੰਮ ਉੱਥੇ ਫੈਕਟਰੀ 'ਚ ਕੰਮ ਕਰਦੇ ਆ, ਮੁੰਡਾ ਫੈਕਟਰੀ 'ਚ ਕੰਮ ਕਰਦਾ, ਉਰੇ ਨਹੀਂ ਫੈਕਟਰੀ 'ਚ ਕੰਮ ਕਰਦੇ, ਉਰੇ ਸਗੋਂ ਵੱਧ ਕੰਮ ਕਰਨਾ,
ਜਿਹੜਾ ਬੰਦਾ ਦਾ ਕੰਮ ਉਹਨੂੰ ਕਹਿੰਦੇ ਨੇ ਸਾਲੇ ਨੂੰ ਤਮਾ ਹੀ ਬਹੁਤ ਵਧੀ ਹੋਈ ਆ।
ਜਿਵੇਂ ਉਹ ਆਸਰੋਨੀ ਦੀ
ਉਧਰ ਵੀ ਜਿਹੜਾ ਨਹੀਂ ਕਰਦਾ ਉਹਨੂੰ ਕਹਿੰਦੇ ਨੇ ਇਹ ਤਾਂ ਸਾਲਾ ਘਰੇ ਹੀ ਪਿਆ ਰਹਿੰਦਾ, ਇਹ ਤਾਂ ਬਸ ਕੁਛ ਨਹੀਂ, ਇਹ ਤਾਂ ਖਤਮ ਆ।
ਹੁਣ ਬਾਹਰਲੇ ਮੁਲਕਾਂ 'ਚ ਵੀ ਕਹਿੰਦੇ ਆ ਛੱਡ ਕੇ ਆ ਜਾਓ।
ਇਹ ਤਾਂ ਕਿਧਰੇ ਪਾਸੇ ਨਹੀਂ ਦੁਨੀਆ ਟਿਕਣ ਦਿੰਦੀ, ਇਹਦਾ ਆਪਣਾ ਲੋਟ ਦੇਖੋ ਜੀ।
ਹਾਂ।
ਆਪਣੇ ਖਾਤਰ ਕਰੋ, ਦੁਨੀਆ ਦੀ ਪਰਵਾਹ ਨਾ ਕਰੋ, ਬਸ ਵਧੀਆ ਕੰਮ ਕਰੋ ਬਸ।
ਹਾਂ।
ਗਲਤ ਵੀ ਨਹੀਂ ਕਰੋ ਵੀ ਦੁਨੀਆ ਦੀ ਪਰਵਾਹ ਨਹੀਂ, ਆਪਣਾ ਮਿਹਨਤ ਕਰੋ। ਲੋਕਾਂ ਨੇ ਤਾਂ ਕਹੀ ਜਾਣਾ ਹੈ।
ਨਾ ਪੰਜਾਬ 'ਚ ਕਰਨ ਦਿੰਦੇ ਆ ਪੰਜਾਬੀ ਮੁੰਡਿਆਂ ਨੂੰ ਮਿਹਨਤ, ਨਾ ਬਾਹਰ ਕਰਨ ਦਿੰਦੇ ਆ। ਇਹ ਤਾਂ ਨਹੀਂ ਹੈਗਾ ਵੀ ਬੰਦਾ ਇਹ ਸਰੀਰਕ ਮਿਹਨਤ ਕਰਦਾ, ਠੀਕ ਆ, ਤੁਸੀਂ ਅਗਲਾ ਆਪਣਾ ਪਰਿਵਾਰ ਪਾਲਦਾ, ਕੋਈ
ਚੋਰੀ ਤਾਂ ਨਹੀਂ ਕਰਦਾ।
ਤਾਂ ਹੀ ਬਾਹਰ ਆ ਕੇ
ਹਾਂ, ਚੋਰੀਆਂ ਠੱਗੀਆਂ ਨਾਲੋਂ ਵਧੀਆ ਅਗਲਾ ਜਿਵੇਂ ਮਰਜ਼ੀ ਆਪਣਾ ਕੰਮ ਕਰਦਾ, ਮਿਹਨਤ ਕਰਦਾ, ਆਪਣੀ ਮਿਹਨਤ ਦੀ ਰੋਟੀ ਖਾਂਦਾ।
ਦੂਈ ਗੱਲ, ਕਿਸਾਨ ਤਾਂ ਪਤਾ ਹੀ ਆ ਬਾਈ, ਅਸੀਂ ਕਿੰਨੇ ਕਿੰਨੇ ਦਿਨ ਆ ਤੇਰੇ ਭਾਜੀ ਹੁਣੀ ਦੋ ਦੋ ਪੈਂਟਾਂ ਪਾ ਕੇ ਕਦੇ ਸਲਾਣੇ ਨੂੰ ਜਾਣਾ, ਕਦੇ ਕਿਧਰੇ ਨੂੰ, ਐਡੀਆਂ ਐਡੀਆਂ ਟਰਾਲੀਆਂ ਭਰ ਕੇ ਰਾਤਾਂ ਨੂੰ ਸਾਰੀ ਰਾਤ ਜਾਗਦੇ ਰਹਿਣਾ ਵੀ ਕਦ ਪਹੁੰਚਣਗੇ, ਕਦ ਪਹੁੰਚਣਗੇ।
ਹਾਂ, ਉਹ ਮਿੱਲ ਵਾਲਿਆਂ ਨੇ
4 ਦਿਨ ਟਰਾਲੀਆਂ ਲੈ ਕੇ ਖੜ੍ਹਦੇ ਤੇ ਉੱਥੇ।
ਅੱਧ ਪਚੱਧ ਕਰਾ ਕੇ ਮਿੱਲ ਵਾਲੇ ਹੱਥ ਖੜ੍ਹਾ ਕਰ ਦਿੰਦੇ ਵੀ ਹੁਣ ਨਹੀਂ ਗੰਨਾ ਲੈਣਾ।
ਇੱਥੇ ਦੇ ਕੰਮ ਛੱਡ ਕੇ ਵੀ ਆ ਜਾਓ।
ਹੁਣ ਭੈਣ ਤੂੰ ਤੀ ਹੁਣ ਟੀਚਰ ਸੀ, ਜੇ ਤੂੰ ਕਹਿੰਦੀ ਮੈਂ ਤਾਂ ਟੀਚਰ ਆ, ਮੈਂ ਨਹੀਂ ਭਾਈ ਇਹ ਕੰਮ ਕਰਨਾ, ਐਂ ਥੋੜ੍ਹਾ ਹੁੰਦਾ ਕਿ ਨਹੀਂ? ਇਹ ਤਾਂ
ਟੀਚਰ ਕਾਹਦਾ ਹੋਇਆ? ਜੇ ਕਿਸੇ ਨੇ ਸਰੀਰਕ ਕੰਮੇ ਨਾ, ਮੈਂ ਤਾਂ ਟੀਚਿੰਗ ਕਰਦੇ ਵੀ ਕੁਰਸੀ ਪਰ ਨਹੀਂ ਬੈਠੀ, ਸਿੱਧੀ ਗੱਲ ਦੱਸਾਂ, ਮੈਂ ਤਾਂ ਖੜ੍ਹੀ ਰਹਿੰਦੀ ਸੀ ਸਾਰਾ ਕਲਾਸ 'ਚ।
ਹਾਂ। ਸਹੀ ਗੱਲ ਆ ਜੀ। ਲੋਕ ਸਰਕਾਰਾਂ ਨੂੰ ਇਹ ਦੋਸ਼ ਦਿੰਦੇ ਨੇ। ਚਲੋ ਇਹ ਵੀ ਆ ਗੱਲ, ਸਰਕਾਰਾਂ ਇੱਧਰ ਕਿਹੜਾ ਹਰੇਕ ਸਰਕਾਰੀ ਨੌਕਰੀ ਉਹ ਕਰਦਾ, ਇੱਧਰ ਲੋਕ ਨਹੀਂ ਤਰੱਕੀ ਕਰਦੇ।
ਕੁੜੀਆਂ ਯੂਨੀਵਰਸਿਟੀ ਕਰੀ ਵੀ ਆ ਇਟਾਲੀਅਨ ਕਰਦੀਆਂ, ਛੁੱਟੀ ਕਟਾਉਂਦੀ ਆ ਇਟਾਲੀਅਨ।
ਆ ਜਿਹੜੀ, ਹਾਂ। ਦੇਖ ਲਓ। ਦਫ਼ਤਰ ਦੀ ਨੌਕਰੀ ਛੱਡ ਕੇ ਉਰੇ ਲੱਗੀ ਆ ਕੇ, ਦੇਖ ਲਓ, ਸਤਾਲੇ 'ਚ।
ਹਾਂ।
ਬਛਰੂਆਂ ਨੂੰ ਦੁੱਧ ਪਿਲਾਉਂਦੀ ਆ।
ਕੌਣ ਦੱਸੇ ਕਮੈਂਟ ਵਾਲਿਆਂ ਨੂੰ?
ਉਹੀ ਤਾਂ ਗੱਲ ਐ, ਆਪਣੇ ਲੋਕ ਤਾਂ ਹੀ ਤਾਂ ਭੁੱਖੇ ਮਰਦੇ ਨੇ ਉੱਧਰ। ਸੰਗ ਬਹੁਤ ਮੰਨਦੇ ਨੇ। ਨਵੀਆਂ ਕੁੜੀਆਂ ਤਾਂ ਕਹਿੰਦੀਆਂ ਨੇ, ਅਗਲਾ ਪਹਿਲਾਂ ਵਿਆਹ ਤੋਂ ਪਹਿਲਾਂ ਕਹਿੰਦਾ, ਸਾਡੀ ਕੁੜੀ ਨੇ ਡੰਗਰਾਂ ਦਾ ਨਹੀਂ ਕਰਨਾ ਹੈਗਾ ਜੀ। ਜੇ ਡੰਗਰਾਂ ਦਾ ਨਹੀਂ ਕਰੂ, ਫਿਰ ਖਾਊ ਕੀ? ਹੁਣ ਕਦੇ ਬੁੜੀਆਂ ਹੀ ਗੋਹਾ ਚੱਕੀ ਜਾਣਗੀਆਂ ਸਾਰੀ ਉਮਰ, ਕਿ ਨਹੀਂ? ਹਾਂ।
ਉਹੀ ਤਾਂ ਹੈ।
ਸਹੀ ਗੱਲ ਆ। ਜੇ
ਪਹਿਲੇ ਹੀ ਸੁਣਾਵੇ, ਪਹਿਲੇ ਹੀ ਸੁਣਾਵੇ ਸੁਣਾ ਦਿੰਦਾ ਅਗਲਾ।
ਰੋਗ ਲੱਗ
ਪਹਿਲਾਂ ਗੱਲ ਕਰਦੀਆਂ ਨੇ ਜੀ।
ਪੀਣਾ ਦੁੱਧ ਹੈ।
ਪਹਿਲਾਂ ਕੁੜੀਆਂ ਗੱਲ ਕਰਦੀਆਂ ਨੇ, ਨਹੀਂ ਸਾਡੀ ਕੁੜੀ ਨਹੀਂ ਕਰਨਾ ਹੈਗਾ, ਐਂ ਕਹਿੰਦੇ ਨੇ ਪਹਿਲਾਂ।
ਪਰ ਡੰਗਰਾਂ ਦਾ ਕੰਮ ਨਾ, ਚਾਹੀਦਾ ਦੁੱਧ ਹੈ ਪੀਣ ਨੂੰ।
ਦੁੱਧ, ਚਾਹ ਨਹੀਂ ਕਹਿੰਦੀ ਪੀਣੀ, ਚਾਹ ਖਰਾਬ ਕਰਦੀ ਆ, ਦੁੱਧ ਚਾਹੀਦਾ।
ਦੁੱਧ ਚਾਹੀਦਾ।
ਦੁੱਧ ਕਿੱਥੋਂ ਆਊਗਾ ਫਿਰ?
ਡੰਗਰਾਂ ਦਾ ਕਰਨਾ।
ਡੰਗਰਾਂ ਦਾ ਕੰਮ ਨਹੀਂ ਕਰਨਾ, ਦੁੱਧ ਕਿੱਥੋਂ ਆਊਗਾ? ਮੈਂ ਦੇਖੋ, ਮੈਂ ਖੇਤੀ ਵੀ ਕਰਦੇ ਸੀ ਘਰੇ।
ਹਾਂ।
12-13 ਕਿੱਲਿਆਂ ਦੀ ਖੇਤੀ ਮੈਂ ਸਪਰੇਅ ਆਪ ਕਰਦਾ ਸੀ ਆ ਕੇ।
ਹਾਂ।
ਛੁੱਟੀ ਵਾਲੇ ਦਿਨ, ਛੁੱਟੀ ਨਹੀਂ ਵੀ ਹੁੰਦੀ ਸੀ ਫੈਕਟਰੀ ਦੇ ਵਿੱਚ, ਮੈਂ 2-4 ਘੰਟੇ ਹੀ ਛੁੱਟੀ ਲੈ ਕੇ ਆ ਕੇ ਕੰਮ ਕਰਦਾ ਸੀ। ਸਾਡੇ ਆਂਢੀ ਗੁਆਂਢੀ ਵੀ ਕਹਿੰਦੇ ਨੇ ਵੀ ਹਾਂ, ਮਨਦੀਪ ਵਰਗਾ ਮੁੰਡਾ ਹੈ ਨਹੀਂ ਕੋਈ। ਚਲੋ ਆਪਣੀ ਸਿਫਤ ਨਹੀਂ ਕਰਨੀ ਚਾਹੀਦੀ। ਜਿੱਥੇ ਜਿੱਥੇ ਮਿੱਲ 'ਚ ਵੀ 16 ਸਾਲ ਇੱਕੋ ਜਗ੍ਹਾ ਲਾਏ ਨੇ ਟਿਕ ਕੇ। ਉਹ ਵੀ ਮਿੰਨਤਾਂ ਕਰਦੇ ਸੀ। ਹੁਣ ਮੇਰੇ ਸੱਟ ਵੱਜ ਗਈ ਤੀ, ਮੈਂ ਆ ਗਿਆ, ਚਲੋ ਛੱਡਤਾ ਕੰਮ। ਉੱਧਰ ਜਾਨੂੰ ਪੇਪਰ ਨਿਕਲ ਆਏ। ਉਹ ਵੀ ਮੈਨੂੰ ਕਹੇ ਤੂੰ ਆ ਜਾ, ਮੈਂ ਕਿਹਾ ਨਹੀਂ, ਹੁਣ ਨਹੀਂ ਆਉਣਾ ਹੈਗਾ, ਹੁਣ ਤਾਂ ਮੇਰਾ ਬਣ ਗਿਆ ਬਾਈ। ਜਿੱਥੇ ਕੰਮ ਕਰੋ ਅਗਲਾ ਕਹੇ।
ਨਾਲੇ ਜ਼ਿੰਦਗੀ ਆ, ਜ਼ਿੰਦਗੀ ਤਜਰਬੇ।
ਉਹੀ ਤਾਂ ਗੱਲ ਆ।
ਹੈ, ਅੱਗੇ ਲੰਘਣਾ ਹੀ ਨਹੀਂ ਕਿਧਰੇ।
ਹਾਂ।
ਇਹ ਥੋੜ੍ਹਾ ਵੀ ਪੰਜਾਬ ਛੱਡਤਾ ਸੀ, ਇਹ ਵੀ ਤਾਂ ਗੱਲ ਆ।
ਅਫਗਾਨਿਸਤਾਨ 'ਚ ਕੰਮ ਕਰਕੇ ਆਏ ਆ। ਕਰੋਨਾ ਤੋਂ ਬਾਅਦ ਚਾਈਨਾ ਵਾਲਿਆਂ ਨੇ ਫਿੱਟ ਕਰੀ ਸੀ ਮਿੱਲ ਉਹ। ਚਾਈਨਾ ਵਾਲਿਆਂ ਤੋਂ, ਚਾਈਨਾ ਵਾਲੇ ਭੱਜ ਗਏ, ਕਰੋਨਾ ਆ ਗਿਆ। ਉਹ ਤੋਂ ਬਾਅਦ ਕਿਸੇ ਤੋਂ ਨਹੀਂ ਚੱਲੀ ਮਿੱਲ। ਅਸੀਂ ਗਏ ਸੀਗੇ ਚਾਰ ਪੰਜ ਬੰਦੇ, ਅਸੀਂ ਮਿੱਲ ਚਲਾਈ। ਅੱਜ ਵੀ ਜਦ ਅਸੀਂ ਉੱਥੋਂ ਛੱਡ ਕੇ ਆਏ ਹਾਂ, ਮਾਲਕ ਸਾਨੂੰ ਹਾਂ ਐਨ ਪੂਰੇ ਮਾਨ ਸਨਮਾਨ ਨਾਲ ਉਹਨੇ ਐਨ ਪੂਰਾ ਸਾਡਾ ਸਵਾਗਤ ਕਰਕੇ ਗਿਆ ਵੀ ਕੋਈ ਗੱਲ ਨਹੀਂ, ਵੀ ਜੇ ਤੁਹਾਡਾ ਜੀ ਕਰੇ ਗਾਹਾਂ ਨੂੰ ਫਿਰ ਆ ਜਾਓ। ਅੱਜ ਵੀ ਕਹਿੰਦੇ ਨੇ ਵੀ ਆ ਜਾਓ। ਤਨਖਾਹ ਵੀ ਵਧਾਉਂਦਾ ਸੀ, ਫਿਰ ਅਸੀਂ ਕਿਹਾ ਨਹੀਂ, ਹਾਲਾਤ ਖਰਾਬ ਨੇ, ਰਹਿਣਾ ਨਹੀਂ ਹੈਗਾ ਹੁਣ।
ਹਾਂ।
ਨਾਲ ਦੇ ਬੰਦੇ ਨਹੀਂ ਮੰਨੇ ਹੈਗੇ।
ਫੇਰ?
ਇੱਕ ਗੱਲ ਮਨਦੀਪ, ਮੈਂ ਕਹਿਣਾ ਹੀ ਇਹੀ ਗੱਲ ਚਾਹੁੰਦੀ ਆ, ਸੁਣ।
ਹਾਂ ਜੀ।
ਜਿਹੜੇ ਹੁਣ ਆਪਾਂ ਏ, ਹਾਂ ਜੀ। ਇਹਨਾਂ ਨੂੰ ਲੱਗਦਾ ਵੀ ਅਸੀਂ ਪਤਾ ਨਹੀਂ ਇੱਥੇ ਕਿੰਨੇ ਕੁ ਦੁਖੀ ਆ।
ਨਾ, ਨਾ।
ਇਹਨਾਂ ਸਟਾਲਿਆਂ ਦੇ ਕੰਮ ਕਰਕੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਤਾਂ ਫਿਕਸ ਘੱਟ ਸਮੇਂ ਵਿੱਚ ਕੰਮ ਕਰਕੇ ਆਪਣਾ ਓਨੀ ਤਨਖਾਹ ਲੈ ਲੈਣੀ।
ਅਸੀਂ ਤਾਂ ਉੱਥੇ ਹਾਂ, ਹਾਂ।
ਹੁਣ ਇਹ ਮਾਲਕ ਦੇਖੀ ਆ ਤੂੰ? ਮਾਲਕ ਸਾਡੇ ਨਾਲੋਂ ਕਿੱਕਣ ਨੱਠੇ ਫਿਰੀ ਜਾਂਦੇ ਆ ਅਗਲੇ।
ਨਾਲੇ ਇੱਕ ਗੱਲ
ਅਸੀਂ ਆਪਣੇ ਘਰ ਆ ਜਾਂਦੇ ਆ, ਇਹ ਸਟਾਲੇ 'ਚ ਫਿਰਦੇ।
ਨਾਲੇ ਇੱਕ ਗੱਲ ਇਹ ਵੀ ਆ, ਬਾਹਰ ਆਉਂਦਾ ਹੀ ਉਹ ਬੰਦਾ ਜਿਹਨੇ ਪਿੱਛੇ ਕਰਿਆ ਹੋਇਆ। ਨਿਕੰਮਾ ਬੰਦਾ ਤਾਂ ਮੂੰਹ ਹੀ ਨਹੀਂ ਕਰਦਾ। ਬਾਕੀ ਨਾਲੇ ਇੱਧਰ ਤਾਂ ਆਉਂਦਾ ਹੀ ਉਹੀ ਆ ਜਿਹਨੇ ਕਰਨਾ ਹੁੰਦਾ, ਅਗਲੇ ਨੂੰ ਪਤਾ ਬਾਈ ਕੰਮ ਕਰਨਾ ਪੈਣਾ। ਹੁਣ ਅੱਗੇ ਵਾਲੀਆਂ ਗੱਲਾਂ ਤਾਂ ਹੈ ਨਹੀਂ ਵੀ ਊਂ ਕਰਦੇ ਹੁੰਦੇ ਸੀ ਕਿਹੜਾ ਕੰਮ, ਪਿੰਡ ਜਾ ਕੇ ਚੈਨੀਆਂ ਜਿਹੀਆਂ ਪਾ ਕੇ ਦਿਖਾ ਦਿੰਦੇ ਸੀ। ਹੁਣ ਤਾਂ ਹਰੇਕ ਨੂੰ ਪਤਾ ਹੈ, ਸੋਸ਼ਲ ਮੀਡੀਆ ਸਭ ਕੁਝ ਪਤਾ ਹੈ। ਹੁਣ ਆਉਂਦਾ ਹੀ ਉਹੀ ਆ ਜਿਹਨੇ ਉੱਧਰ ਹੱਡ ਵਾਹੇ ਹੋਏ ਨੇ।
ਹਾਂ, ਇੱਥੇ ਵੀ ਉਹਨੂੰ ਔਖਾ ਨਹੀਂ ਲੱਗਦਾ।
ਹਾਂ, ਆਮ ਬੰਦੇ ਤਾਂ ਉਰੇ ਹੈ ਹੀ ਨਹੀਂ, ਆਮ ਬੰਦੇ ਉੱਥੇ ਹੀ ਫਿਰਦੇ ਨੇ ਸਭ ਭਟਕਦੇ। ਅਗਲਾ ਮੂੰਹ ਹੀ ਨਹੀਂ ਕਰਦਾ, ਡਰਦਾ ਵੀ ਉੱਧਰ ਵੀ ਕੰਮ ਕਰਨਾ ਪਊ।
ਹਾਂ, ਮੰਜਾ ਨਹੀਂ ਮਿਲਣਾ।
ਹਾਂ, ਉਹੀ ਤਾਂ ਗੱਲ ਆ। ਜਿਹੜੇ
ਐਸ਼ ਕਹਿੰਦੇ ਆ ਫਿਰ ਆਪੇ ਦੇ ਆਪੇ ਨਹੀਂ ਕਹਿੰਦੇ।
ਉਹੀ ਤਾਂ ਗੱਲ ਆ।
ਇਹੋ ਜਿਹੇ ਕਮੈਂਟ ਵਾਲੇ ਐਸ਼ ਕਹਿੰਦੇ ਆ।
ਹਾਂ, ਅਗਲਾ ਕਹਿੰਦਾ ਵੀ ਬਾਹਰ ਜਾ ਕੇ ਆਏ ਆ। ਬਾਹਰ ਵਾਲੇ ਜੇ ਬਾਹਰ ਆਏ ਹੋਏ ਨੇ ਬੰਦੇ, ਕਮਾਈ ਕਰਦੇ ਨੇ, ਉਹਨਾਂ ਦਾ ਨਾਂ ਵੀ ਆ। ਕੈਨੇਡਾ, ਅਮਰੀਕਾ ਦੇ ਵਿੱਚ ਲੋਕਾਂ ਦਾ, ਪੰਜਾਬੀਆਂ ਦੀ ਚੜ੍ਹਾਈ ਕਿਉਂ ਆ? ਤਾਂ ਹੀ ਚੜ੍ਹਾਈ ਆ, ਅਗਲੇ ਕੰਮ ਕਰਦੇ ਨੇ। ਇੱਧਰ ਵੀ ਇਟਲੀ 'ਚ ਵੀ ਨਾਂ ਆ ਬੰਦਿਆਂ ਦਾ। ਆਪਾਂ ਜਾਂਦੇ ਆ ਗੁਰੂ ਘਰਾਂ 'ਚ, ਕਿੱਡੀਆਂ ਕਿੱਡੀਆਂ ਗੱਡੀਆਂ ਲੈ ਕੇ ਆਉਂਦੇ, ਉਹਨੇ ਇਹਨਾਂ ਕੋਲ ਨਹੀਂ ਹੈਗੀਆਂ ਉਹ ਗੱਡੀਆਂ। ਜਿਹੜੇ ਆਪਣੇ ਪੰਜਾਬੀ ਭਾਈ ਲੈ ਕੇ ਆਉਂਦੇ ਨੇ, ਜੇ ਉਹਨਾਂ ਨੇ ਕੁਛ ਕਰਿਆ ਤਾਂ ਹੀ ਲੈ ਕੇ ਆਉਂਦੇ ਨੇ।
ਇਹ ਲੋਕ ਕਿੰਨਾ ਸਤਿਕਾਰ ਕਰਦੇ ਆ।
ਹਾਂ, ਉਹੀ ਤਾਂ ਗੱਲ ਆ ਜੀ।
ਹੁਣ ਦੇਖਦੇ ਨਹੀਂ।
ਉਹੀ ਤਾਂ ਗੱਲ ਆ।
ਫਿਰ ਵੀ ਨਹੀਂ ਹਟਦੇ ਕੋਈ ਗੱਲਾਂ ਕਰਦੇ ਮੈਨੂੰ ਲੱਗਦਾ ਨਾ ਸਾਡੇ ਨਿਆਣਿਆਂ ਨੂੰ ਬਾਹਰ ਵੀ ਨਹੀਂ ਕੰਮ ਕਰਨ ਦੇਣਾ।
ਲੋਕ ਜਿਨ੍ਹਾਂ ਨੇ ਇਹ ਜਿਹੜੇ
ਹਟ ਜਾਓ ਭਾਈ, ਹਟ ਜਾਓ ਪੰਜਾਬੀ।
ਜੇ ਹੁਣ ਸਾਰੇ ਹੀ ਜੇ ਇੰਜੀਨੀਅਰ ਬਣ ਗਏ, ਕੌਣ ਨੌਕਰੀਆਂ ਦਊਗਾ? ਹੱਥੀਂ ਕੰਮ ਵੀ ਤਾਂ ਕਰਨ ਵਾਲਾ ਚਾਹੀਦਾ ਕੋਈ। ਜੇ ਹੱਥੀਂ ਕੰਮ
ਦੂਜੀ ਗੱਲ ਆਪਣੀ ਜ਼ਿੰਦਗੀ ਹੈ, ਦੇਖੀਏ ਜ਼ਿੰਦਗੀ ਆਪਾਂ ਨੂੰ ਬਹੁਤ ਕੁਝ, ਅਸੀਂ ਆਪਣੇ ਘਰ ਦੇ ਮੁਤਾਬਕ ਵੀ ਤਾਂ ਐਡਜਸਟਮੈਂਟ ਕਰਨੀ ਆ। ਮੈਂ ਮੌਜਾਂ ਨਾਲ ਉੱਥੇ ਰਹਿ ਸਕਦੀ ਸੀ, ਮੈਂ ਗੱਡੀ ਵਿੱਚ ਜਾਂਦੀ ਸੀ ਪੜ੍ਹਾਉਣ।
ਹੁਣ ਕੁੜੀਆਂ ਨੇ।
ਮੌਜਾਂ ਨਾਲ ਰਹਿ ਸਕਦੀ ਸੀ, ਮੈਂ ਆਪਣੇ ਆਦਮੀ ਨਾਲ ਨਹੀਂ ਰਹਿਣਾ ਕਿ ਆਪਣੇ ਬੱਚੇ ਨੂੰ ਨਹੀਂ ਸੰਭਾਲਣਾ।
ਉਹੀ ਤਾਂ ਗੱਲ ਆ ਜੀ।
ਬਾਹਰਲਾ ਮੁਲਕ ਇਹ ਥੋੜੇ, ਬਾਹਰਲੇ ਮੁਲਕ ਕਰਕੇ ਥੋੜਾ।
ਐਂਡ ਤੇ ਕੇ ਵੀ ਲਾ ਦੇ ਆ, ਇੱਥੇ ਵੀ ਛੱਡ ਦੇ।
ਦੂਜੀ ਗੱਲ ਬਾਹਰਲਾ ਮੁਲਕ
ਇੱਥੇ ਤੱਕ ਮਿੱਟੀ ਪਈ ਵੀ ਹੈ।
ਇਹਨਾਂ ਨੂੰ ਨਹੀਂ ਪਤਾ ਹੈਗਾ ਵੀ
ਪੱਥਰੀਲੀ ਜਿਹੀ ਹੈ ਨਾ।
ਇੱਥੋਂ ਪਾਣੀ ਪੇ ਘਾਹ ਹੋ ਜਾਣੀ। ਇੱਥੇ ਵੀ ਲਾ ਦੇ ਦੋ ਬੀਜ।
ਨਹੀਂ ਵੀ ਆਪਣੇ ਕੋਲ।
ਜਦ ਇੰਡੀਆ ਨਹੀਂ ਕਦੇ ਵਿਹਲੇ ਬੈਠੇ, ਬੁਰਾ ਲੱਗਦਾ ਹੈ। ਬੇਕਾਰ ਜਿਹੀ ਲੱਗਦੀ ਹੈ।
ਆਹ ਤਾਂ ਡਲੇ ਮਿੱਟੀ ਵਾਲੇ ਆ, ਨਾਲੇ ਇਹ ਤਾਂ ਵਿੱਚ
ਇਹ ਮੈਂ ਕੱਢਤੀ ਸੀ ਬਾਹਰ, ਬਜਰੀ ਜਿਹੀ ਤੀ ਇਹਦੇ ਨਾਲ। ਮੈਂ ਕਿਹਾ ਬਜਰੀ ਜਿਹੀ ਆ ਵਿੱਚ।
ਹੋਰ ਦੇਸ਼ਾਂ ਵਿੱਚ ਇਹ ਗੱਲ ਮੈਂ ਜ਼ਰੂਰ ਮੰਨਦੀ ਹਾਂ, ਇੰਗਲਿਸ਼ ਆ, ਬੰਦੇ ਦਾ ਫਰਕ ਪੈ ਜਾਂਦਾ। ਪਰ ਜੇ ਕੋਈ ਗੱਲ ਨਹੀਂ, ਇੰਗਲਿਸ਼ ਵਾਲੇ ਦੇਸ਼ ਵਿੱਚ ਨਹੀਂ ਪਹੁੰਚੇ, ਜਿਹੜੇ 'ਚ ਪਹੁੰਚੇ ਆ।
ਬੋਲੀ ਦਾ ਹੀ ਹੈ, ਬੋਲੀ ਉਹ ਤਾਂ ਉੱਥੇ ਵੀ ਬੋਲੀ। ਫਰਕ ਇੱਥੇ ਵੀ ਆ ਹੀ ਜਾਂਦਾ।
ਪਾਸੇ ਨੂੰ ਕੰਮ ਕਰਨੇ ਨੂੰ ਕਿ ਨਹੀਂ ਮਨਦੀਪ?
ਉਰੇ ਵੀ ਬੋਲੀ ਆ ਜਾਂਦੀ ਆ, 2 ਕੁ ਸਾਲ ਚ ਆਮ ਬੰਦੇ ਨੂੰ ਬੋਲੀ ਆ ਜਾਂਦੀ ਹੈ।
ਚਲੋ, ਇੱਕ ਏਜ ਮੁਤਾਬਕ ਦੀ ਗੱਲ ਵੀ ਹੁੰਦੀ ਆ, ਬੰਦੇ ਦੀ ਉਹ ਉਮਰ ਲੰਘ ਜਾਂਦੀ ਆ ਪੜ੍ਹਾਈ ਦੀ, ਫਿਰ ਕਿਆ ਉਹ ਦਿਲ ਨਹੀਂ ਕਰਦਾ ਹੈਗਾ ਵੀ ਹਾਂ, ਕਿਉਂ ਵਿਹਲੇ ਬੈਠੇ।
ਸਿੱਖਣ ਨੂੰ ਤਾਂ ਸਭ ਕੁਝ ਸਿੱਖ ਹੋ ਜਾਂਦਾ, ਚਲੋ।
ਅੱਧੀ ਡਾਕਟਰੀ ਸਿੱਖ ਗਏ।
ਉਹੀ ਤਾਂ ਗੱਲ ਆ ਜੀ। ਆਪਣੇ ਮੁੰਡੇ ਦੇਖ ਲਓ, ਇੱਧਰ ਹਸਪਤਾਲਾਂ ਦੇ ਵਿੱਚ ਡਾਕਟਰ ਬਣੇ ਹੋਏ ਨੇ।
ਨਾਲ ਨਾਲ ਡਾਕਟਰੀ ਸਿੱਖ ਗਏ।
ਹਾਂ।
ਡਾਕਟਰ ਆ, ਇਹ ਗੰਦਾ ਕੰਮ ਤਾਂ ਕਹਿ ਨਹੀਂ ਸਕਦੇ, ਡਾਕਟਰ ਇੱਥੇ ਗੋਹੇ ਨਾਲ ਲਿਬੜਿਆ ਰਹਿੰਦਾ।
ਆਪਣੇ ਉੱਧਰ ਨਹੀਂ ਲਿਬੜਦੇ ਜੀ।
ਹਾਂ, ਅਸੀਂ ਸਾਡੇ ਵਰਗੇ ਨੰਬਰ 10 ਦੇ ਬਾਹਰ ਖੜ੍ਹੇ ਹੁੰਦੇ ਆ।
ਹਾਂ।
ਡਾਕਟਰ ਵਿਚਾਰਾ ਟੀਕੇ ਲਾਉਂਦਾ, ਐਂ ਕਰਦਾ, ਮਤਲਬ ਐਨ ਗੋਹੇ ਨਾਲ ਲਿਬੜੇ ਵੇ ਹੁੰਦੇ ਆ ਉਹ, ਉਹਨਾਂ ਦੇ ਕਾਗਜ਼ ਪਾਏ ਵੇ।
ਡਾਕਟਰ ਨਹੀਂ, ਚਲੋ ਆਪਣੇ ਜਿਹੜੇ ਆਮ ਜਿਹੜੇ ਬੰਦਿਆਂ ਦੇ ਡਾਕਟਰ ਨੇ, ਉਹ ਨਹੀਂ ਉੱਥੇ ਕਿੰਨਾ ਚੀਰ ਫਾੜ ਕਰਦੇ?
ਹਾਂ।
ਉਹ ਕਿੰਨੇ ਪੜ੍ਹੇ ਲਿਖੇ ਹੁੰਦੇ ਨੇ।
ਹਾਂ।
ਕਿੰਨੇ 1.5-1.5 ਕਰੋੜ ਲੱਗਦਾ MBBS ਕਰਨ ਤੇ।
ਉਹ ਕੰਮ ਨੂੰ ਗੰਦਾ ਨਹੀਂ ਕਹਿੰਦੇ। ਸਰੀਰ ਕਿਤੇ
ਅਗਲਾ ਉਹ ਕੁਛ ਕਰਕੇ ਡਾਕਟਰ ਨਹੀਂ ਲਿਬੜੇ ਫਿਰਦੇ ਹੁੰਦੇ?
ਹਾਂ।
ਸੜੇ ਐਂ ਵੱਢੇ ਟੁੱਕੇ ਬੰਦੇ, ਗਲੇ ਹੋਇਆਂ ਦੇ ਹੱਥ ਲਾਉਂਦੇ ਨੇ ਆ ਕੇ ਉਹ। ਉਹ ਨਹੀਂ ਲਾਉਂਦੇ? ਕੀੜੇ ਪਏ ਹੋਏ ਵਾਲੇ, ਜਿਹਨਾਂ ਲੱਤਾਂ ਬਾਹਾਂ 'ਚ ਪਏ ਹੁੰਦੇ ਨੇ ਸਰੀਰ 'ਚ, ਉਹ ਨਹੀਂ ਕੱਢਦੇ ਉਹ? ਸਭ ਕੁਝ ਕਰਦੇ ਨੇ। ਨਰਸਾਂ ਨੇ ਕੁੜੀਆਂ ਜਿਹੜੀਆਂ ਇੰਨੀ ਪੜ੍ਹਾਈ ਪੜ੍ਹ ਕੇ ਕਰਦੀਆਂ ਨੇ, ਉਹ ਨਹੀਂ ਕਰਦੀਆਂ ਵਿਚਾਰੀਆਂ? ਜਮਾਂ ਨਹੀਂ ਕਿਸੇ ਦਾ, ਜਮਾਂ ਨਹੀਂ ਕਲਿਆਣ ਮੰਨਦੀਆਂ।
ਇੱਥੇ ਇੰਨਾ ਮਤਲਬ ਮਾਸੀ ਜੀ ਦੀ ਇੱਥੇ ਸੇਵਾ ਕਰੀ ਆ।
ਹਾਂ।
ਹੱਸ ਹੱਸ ਕੇ ਕਰਦੀਆਂ ਸੀ।
ਉਹੀ ਤਾਂ ਗੱਲ ਆ। ਇਹ ਜਿਹੜਾ ਬੰਦਾ ਜਿਹਨੇ ਕੁਛ ਕਰਿਆ ਨਹੀਂ ਨਾ ਹੁੰਦਾ, ਉਹੀ ਬਾਹਲੀਆਂ ਗੱਲਾਂ ਕਰਦਾ ਹੁੰਦਾ।
ਇਹਨਾਂ ਗੱਲਾਂ ਨੂੰ ਸੁਣ ਕੇ ਨਾ ਸਾਨੂੰ ਕਮੈਂਟਸ ਜਿਹੜਿਆਂ ਨੇ ਕਰੇ ਆ, ਤੁਸੀਂ ਆਪੇ ਪੜ੍ਹ ਲਿਓ, ਉਹਨਾਂ ਨੂੰ ਤੁਸੀਂ ਉਹ ਜਵਾਬ ਦੇ ਸਕਦੇ ਆ ਅੱਗੇ ਅੱਗੇ, ਤਾਂ ਕਿ ਇਹ ਗੱਲ ਖਤਮ ਹੋਵੇ ਇੱਥੇ, ਨਾ ਲੋਕ ਬਾਹਰਲੇ ਨਿਆਣਿਆਂ ਨੂੰ ਕੰਮ ਕਰਨ ਦੇਣ ਜਿਹੜੇ ਬਾਹਰ ਚਲੇ ਗਏ। ਉਈਓ ਡੀਮੋਟੀਵੇਟ ਕਰੀ ਜਾਂਦੇ ਆ, ਸਮਝ ਨਹੀਂ ਆਉਂਦੀ ਹੈਗੀ ਦੁਨੀਆ ਨੂੰ। ਬੱਚਿਆਂ ਨੂੰ ਹੌਸਲਾ ਦਿਓ ਸਗੋਂ, ਠੀਕ ਆ, ਮੁੜ ਕੇ ਪੰਜਾਬ ਵੀ ਆਉਣ। ਤੁਸੀਂ ਪੰਜਾਬ ਜੋਗੇ ਵੀ ਨਹੀਂ ਛੱਡਣੇ ਵੀ ਸਾਨੂੰ ਐਵੇਂ ਐਵੇਂ ਕਹਿੰਦੇ ਆ ਕਿ ਨਹੀਂ, ਬੱਚਿਆਂ ਦਾ ਮਨ ਹੋਣਾ ਸਗੋਂ ਵੀ ਇਹ ਪੰਜਾਬੀ ਸਾਨੂੰ ਐਵੇਂ ਕਰੀ ਜਾਂਦੇ ਆ, ਸਾਡੇ ਹੀ ਬੰਦੇ।
ਆਹ ਰਹਿ ਗਈ ਹੁਣ।
ਇਹ ਇੱਧਰ ਲਾਣੇ ਨਵੀਂ ਵੈਰਾਈਟੀ ਹੈ।
ਇੰਨੇ ਇੰਨੇ ਮਹਿੰਗੇ ਸਕੂਲਾਂ 'ਚ ਪੜ੍ਹਾਉਂਦੇ ਆ, ਕਦੇ ਟੀਚਰ ਦੀ ਪੇ ਨਹੀਂ ਪੁੱਛਦੇ ਹੈਗੇ। ਸਾਡੇ ਪੰਜਾਬੀ ਓ ਆ ਉਹ। ਪਏ ਰੁਲਣ, ਇੰਨੀਆਂ ਇੰਨੀਆਂ ਪੜ੍ਹੀਆਂ ਕੁੜੀਆਂ ਬਾਹਰ ਚਲੇ ਜਾਂਦੀਆਂ। ਤੁਸੀਂ ਪੁੱਛੋ ਤਾਂ ਸਹੀ, ਸਰਕਾਰੀ ਟੀਚਰ ਵਾਂਗੂ ਜੇ ਚੱਲ ਠੀਕ ਆ, ਨਹੀਂ ਗਵਰਨਮੈਂਟ ਜੌਬ ਹੈਗੀ, ਉਹਨਾਂ ਦੀਆਂ ਪੇਆਂ ਪੁੱਛੋ। ਇੰਨੇ ਇੰਨੇ ਤੁਸੀਂ ਫੀਸਾਂ ਦਿੰਦੇ ਆ, ਵੀ ਟੀਚਰ ਨੂੰ ਪੇ ਕਿੰਨੀ ਦਿੰਦਾ ਸਕੂਲ?
ਟੀਚਰ ਦੀ ਕੀ, ਟੀਚਰ ਦੀ ਚਲੋ ਮੰਨਿਆ ਪੇ, ਜਿਹੜੇ ਗੁਰੂ ਘਰ,
ਟੀਚਰ ਦੀ ਉਹ ਗੱਲ ਕਰੂੰਗੀ।
ਜਿਹੜੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਨੇ, ਉਹਨਾਂ ਦਾ ਦੇਖ ਲਓ ਕਿੰਨਾ ਬੁਰਾ ਹਾਲ ਆ ਵਿਚਾਰਿਆਂ ਦਾ। ਗ੍ਰੰਥੀ ਕੋਈ ਕਹਿੰਦਾ ਜਵਾਕ ਵੀ ਮੈਂ ਗੁਰੂ ਘਰ ਦਾ ਗ੍ਰੰਥੀ ਬਣਾਂ? ਕੋਈ ਕਹਿੰਦਾ ਆਪਣੇ ਜਵਾਕ ਨੂੰ ਵੀ ਮੈਂ ਬਣਾਵਾਂ, ਗ੍ਰੰਥੀ ਬਣਾਵਾਂ? ਜਾਂ ਕੁਛ ਮਿਲਣਾ ਹੀ ਨਹੀਂ। ਆਹ ਮਨੁੱਖਤਾ ਦੀ ਸੇਵਾ ਵਾਲਾ ਜਿਹੜਾ ਵਿਚਾਰਾ ਮਿੰਟੂ ਆ, ਉਹ ਅੱਜ ਦੇਖਿਆ ਦੋ ਬਜ਼ੁਰਗ ਲੈ ਕੇ ਗਿਆ ਅੰਮ੍ਰਿਤਸਰ, ਬੈਠਾ ਸੀਗਾ ਬੱਸ ਅੱਡੇ ਦੇ ਵਿੱਚ ਵਿਚਾਰਾ, ਅੰਨ੍ਹਾ ਜਮਾਂ ਹੀ ਅੱਖਾਂ ਤੋਂ, ਉਹਨੂੰ ਜੇ ਕੋਈ ਖਾਣ ਨੂੰ ਦੇ ਜਾਂਦਾ ਸੀ, ਖਾ ਲੈਂਦਾ ਸੀ। ਉਹ ਦੱਸਦਾ ਸੀ ਪਤਾ ਨਹੀਂ ਕਿਹੜੇ ਪਿੰਡ ਵਿੱਚ ਕਿੰਨੇ ਸਾਲ ਕਹਿੰਦਾ ਸੇਵਾ ਕੀਤੀ ਉਹਨੇ, ਮੇਰਾ ਅੱਖਾਂ ਦਾ ਆਪਰੇਸ਼ਨ ਵੀ ਨਹੀਂ ਕਰਾਇਆ ਪਿੰਡ ਦਿਆਂ ਨੇ।
ਫੇਰ?
ਨਾ ਕਹਿੰਦਾ ਮੈਂ ਕੋਈ ਤਨਖਾਹ ਲੈਂਦਾ ਸੀ। ਆਪਣੇ ਲੋਕ ਗੱਲਾਂ ਬਹੁਤ ਮਾਰਦੇ ਨੇ, ਕਰਨ ਜੋਗੇ ਕੁਛ ਹੈ ਨਹੀਂ।
ਉਂਗਲੀਆਂ, ਸੋਚਦੇ ਥੋੜ੍ਹਾ
ਵੀ ਇਹੋ ਜਿਹੇ ਬੰਦਿਆਂ ਦਾ ਕਰੋ, ਲੰਗਰ ਲਾਈ ਜਾਂਦੇ ਨੇ, ਊਂ ਧੱਕੇ ਨਾਲ ਘੇਰ ਘੇਰ ਕੇ ਖਿਲਾਉਂਦੇ ਨੇ। ਵੀ ਜਿਹੜੀ ਸੇਵਾ ਕਰਨ ਵਾਲੇ ਆ ਉਹ ਕਰੋ, ਲੰਗਰ ਵੀ ਲਾਓ ਚਲੋ।
ਸਿੰਪਲ ਲਾਓ।
ਉਹੀ ਜਿੱਧਰ ਨੂੰ ਹੋ ਜਾਂਦੇ ਨੇ, ਉੱਧਰ ਨੂੰ ਹੋ ਜਾਂਦੇ ਨੇ। ਇੱਕ ਜਿੱਧਰ ਨੂੰ ਹੋ ਜਾਂਦੇ ਨੇ, ਹੁਣ ਛਬੀਲਾਂ ਲੱਗਣੀਆਂ ਨੇ, ਹਰੇਕ ਪਿੰਡ 'ਚ ਛਬੀਲ ਲੱਗਣੀ ਆ। ਜਾਂ ਪਤਾ ਵੀ ਹੁਣ ਇੱਥੋਂ ਪੀ ਕੇ ਗਿਆ, ਕਿਲੋਮੀਟਰ ਤੇ ਥੋੜ੍ਹਾ ਪੀਊਗਾ ਕੋਈ ਜਾ ਕੇ।
ਹਾਂ।
ਜਿਹੜਾ ਕੰਮ ਕਰਨ ਵਾਲਾ, ਜਿਹੜਾ ਕੰਮ ਕਰਨ ਵਾਲਾ ਉਹ ਕਰੋ ਵਧੀਆ।
ਏਕਾ ਦਿਖਾਉਂਦੇ ਨਹੀਂ ਹੈਗੇ।
ਪਿੰਡ ਦੇ ਵਿੱਚ ਕਿੰਨੇ ਵਿਚਾਰੇ ਕੋਈ ਗਰੀਬ ਗੁਰਬੇ ਨੇ, ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਜਾਂ ਕੋਈ ਨਿਆਣਾ ਪੜ੍ਹਨ ਵਾਲਾ, ਉਹਦੀ ਸੇਵਾ ਕਰ ਦਿਓ, ਮਦਦ ਕਰ ਦਿਓ।
ਉੱਥੇ ਨਹੀਂ ਏਕਾ ਦਿਖਾਉਂਦੇ।
ਉਹੀ ਤਾਂ ਗੱਲ ਆ ਜੀ।
ਉਹੀ ਤਾਂ ਹੈ।
ਬਸ ਜਿੱਥੇ ਆਪਣਾ ਦਿਖਾਵਾ ਹੋਵੇ, ਉਹ ਕੰਮ ਕਰਨਾ।
ਹੁਣ ਇਹ ਕਹਿੰਦੇ ਆ ਅਸੀਂ ਵੀ ਬਾਹਰ ਦਿਖਾਵੇ ਕਰੀ ਜਾਈਏ।
ਟੂਰਨਾਮੈਂਟ ਕਰਾਉਂਦੇ ਨੇ ਪਿੰਡਾਂ 'ਚ ਵੀ, ਫੋਟੋਆਂ ਲਵਾਉਣ ਦੇ ਮਾਰੇ ਬਹੁਤ ਗੱਲਾਂ ਕਰਦੇ ਨੇ, ਬੋਰਡ ਲੱਗਣ ਸਾਡੇ ਚੌਂਕਾਂ ਦੇ ਵਿੱਚ, ਉਹ ਕੰਮ ਕਰਨਾ ਜਿਹੜਾ ਦਿਖਾਵਾ ਹੋਵੇ।
ਪਤਾ ਨਹੀਂ ਕਿਵੇਂ, ਕਿਹੜੇ ਬੇਸ ਤੇ, ਕਿਹੜੀ ਆ ਇਹਨਾਂ ਦੇ ਸਟੇਟਸ ਆ। ਸੱਚੀ ਗੱਲ ਆ, ਇੱਥੇ ਤੇ ਮਰ ਜਾਣਾ, ਲੰਘ ਜਾਣਾ ਦੁਨੀਆ ਭਰੋਂ, ਫਿਰ ਰੋਗ ਲਾਉਣੇ ਆ। ਸਰੀਰਕ ਕੰਮ ਜਿਹੜਾ ਪੜ੍ਹਾ ਤਾ ਉਹਨੂੰ ਤਾਂ ਕਹਿੰਦੇ ਆ ਬਸ ਤੂੰ ਕੁਰਸੀ ਪਰੇ ਬੈਠਣਾ, ਤੂੰ ਸਰੀਰਕ ਕੰਮ ਨਹੀਂ ਕਰਨਾ।
ਹਾਂ ਜੀ।
ਨਾ ਲੰਗੜਾ ਕਰ ਦਿੰਦੇ ਆ ਪੜ੍ਹਾ ਕੇ ਸਗੋਂ ਆਪਣੇ ਬੱਚੇ ਨੂੰ। ਮੈਂ ਤਾਂ ਇਹੀ ਗੱਲ ਆ ਵੀ ਮੈਂ ਤਾਂ ਸਗੋਂ ਜਾਣ ਬੁੱਝ ਕੇ ਲਿਆ ਮਨਦੀਪ, ਇੱਥੇ ਘੁੰਮ ਕੇ ਕੰਮ ਲਿਆ ਸਗੋਂ ਵੀ ਹਾਂ, ਮੈਂ ਤਾਂ ਕਰਨਾ ਹੀ ਕਰਨਾ ਹੈ। ਭਾਜੀ ਤੇਰੇ ਨਾਂਹ ਕਰੀ ਜਾਂਦੇ ਆ।
ਨਾ, ਠੀਕ ਆ ਜੀ। ਹੁਣ
ਨਹੀਂ, ਮੈਂ ਤਾਂ ਕਰਨਾ ਹੀ ਕਰਨਾ। ਮੈਂ ਕਿਹਾ ਮੈਂ ਕਦੇ ਉੱਥੇ ਨਹੀਂ ਵਿਹਲੀ ਬੈਠੀ ਹੈਗੀ।
ਉਹੀ ਤਾਂ ਗੱਲ ਆ, ਜਿਹਨੇ ਭੈਣ
ਜਿਹੜਾ ਮੇਰੇ ਸਾਹਮਣੇ ਆ, ਮੈਂ ਜੇ ਉਹਨੂੰ ਸਮੇਂ ਨੂੰ ਨਹੀਂ ਸੰਭਾਲੂੰਗੀ, ਫਿਰ ਮੈਨੂੰ ਚੰਗਾ ਹੀ ਨਹੀਂ ਲੱਗਣਾ ਹੈਗਾ।
ਹਾਂ ਜੀ। ਹਾਂ ਜੀ।
ਉਹ ਪੜ੍ਹਾਈ ਲਿਖਾਈ ਦਾ ਮਤਲਬ ਆ ਅਸੀਂ ਕਹੀ ਜਿਹੀ ਜ਼ਿੰਦਗੀ ਗੁਜ਼ਾਰਨੀ ਆ।
ਸਹੀ ਗੱਲ ਆ ਜੀ।
ਹੁਣ ਇਹ ਸਮਝਣਗੇ ਵੀ ਕੰਮ ਕਰਨੇ ਨੂੰ ਜ਼ਿੰਦਗੀ ਓ ਨਹੀਂ ਸਮਝਦੇ, ਦੇਖੀਂ ਇਹ ਹੁਣ ਕਿਆ ਇਹਨਾਂ ਨੂੰ ਨਹੀਂ ਸਮਝਾਉਣਾ ਕੁਛ ਵੀ।
ਲੋਕ ਉਹੀ ਤਾਂ ਗੱਲ ਆ ਜੀ।
ਦੁਨੀਆਦਾਰੀ ਆ ਇਹ। ਕਹੀਆਂ ਹੋਈਆਂ ਸੱਚੀਆਂ ਸੱਚੀਆਂ
ਜਿਹੜਾ ਬੰਦਾ ਜਿਹੜੀ ਲਾਈਨ ਤੇ ਚੱਲਦਾ ਉਹਨੂੰ ਉਹੀ ਵਧੀਆ। ਜਿਹੜਾ ਹੁਣ ਆਪਾਂ ਨੂੰ ਪਤਾ ਸਹੀ ਕੰਮ ਹੈ ਇਹ, ਆਪਾਂ ਨੂੰ ਲਾਈਨ ਵਧੀਆ, ਜਿਹੜੇ ਬੰਦੇ ਨੂੰ ਪਤਾ ਹੋਊਗਾ ਵੀ ਹਾਂ ਇਹ ਲਾਈਨ ਸਹੀ ਆ, ਉਹੀ ਬੰਦਾ ਸਹੀ ਕਹੂਗਾ ਇਹਨੂੰ। ਜਿਹੜਾ ਵਿਹਲੜ ਬੰਦਾ ਉਹ ਥੋੜ੍ਹਾ ਕਹੂਗਾ।
ਹਾਂ,
ਵਿਹਲੜ ਬੰਦੇ ਨੂੰ ਤਾਂ ਇਹ ਵਧੀਆ ਨਹੀਂ ਲੱਗਣੀਆਂ ਗੱਲਾਂ।
ਜਿਹੜੇ ਕੰਮ ਨੂੰ ਕੰਮ ਦੇ ਚ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਹੋਵੇ, ਪੰਜਾਬ 'ਚ ਵੀ ਆ, ਅਸੀਂ ਜਾ ਕੇ ਪੰਜਾਬ 'ਚ ਵੀ ਨਹੀਂ ਬੈਠਦੇ, ਤੈਨੂੰ ਸਿੱਧੀ ਗੱਲ ਦੱਸਾਂ। ਹੁਣ ਤੇ ਜਾ ਕੇ ਵੀ ਨਹੀਂ, ਜਾ ਕੇ ਪੰਜਾਬ 'ਚ ਵੀ ਫੇਰ ਬੈਠੇ ਦੇ ਨਹੀਂ, ਆਏਂ ਨਹੀਂ ਵੀ ਹਾਂ ਬੈਠ ਜਾਈਏ ਜਾਂ ਆਏਂ ਆ। ਫਿਰ ਕਿਆ ਸਾਨੂੰ ਵਿਹਲੇ ਬੈਠਣ ਦਿੰਦੇ ਆ? ਘਰ ਜਾ ਕੇ ਉੱਥੇ ਕੰਮ ਕਰੀਦਾ ਹੀ ਆ।
ਜਿਹੜਾ ਕਹਿੰਦੇ ਹੁੰਦੇ ਨੇ ਹੌਲਾ ਭਾਂਡਾ ਹੁੰਦਾ, ਉਹ ਵੱਧ ਖੜਕਦਾ ਹੀ ਹੁੰਦਾ ਜਾ ਕੇ ਉੱਥੇ। ਜਿਹੜਾ ਭਾਰਾ ਭਾਂਡਾ ਉਹ ਥੋੜ੍ਹੀ ਆਵਾਜ਼ ਕਰਦਾ ਹੁੰਦਾ।
ਚੱਲ ਹੁਣ ਜੇ ਤੁਸੀਂ ਆਪਣੀ ਹਿੰਮਤ ਰੱਖਦੇ ਆ ਕਮੈਂਟਸ ਕਰਨ ਦੀ, ਅਸੀਂ ਵੀ ਤਾਂ ਹੁਣ ਮੈਂ ਕਿਹਾ ਦੱਸਣਾ ਵੀ ਚਾਹੀਦਾ ਥੋੜ੍ਹਾ ਜਿਹਾ ਵੀ ਹਾਂ, ਥੋੜ੍ਹੀ ਜਿਹੀ ਜੇ ਅਸਲੀਅਤ ਇਹਨਾਂ ਦੇ ਮਨ ਨੂੰ ਲੱਗੇ, ਛੂਹੇ।
ਕੰਮ ਕਰੋ ਆਪਣਾ, ਆ ਕੇ ਬਾਹਰ ਆਏ ਹੋ ਭਾਈ, ਆਪਣਾ ਵਧੀਆ ਆਪਣੇ ਮਾਂ
ਰੋਲ ਕੇ ਰੱਖਦੇ ਪੰਜਾਬ ਬਾਪ। ਕਹੀ ਜਾਂਦੇ ਆ ਜਾਓ, ਆ ਜਾਓ, ਪਹਿਲਾਂ ਭੇਜੀ ਜਾਂਦੇ ਆ ਉਹਨਾਂ ਨੂੰ, ਕੋਈ ਸਰੀਰਕ ਕੰਮ ਨਹੀਂ ਸਿਖਾਉਂਦੇ ਹੈਗੇ। ਠੀਕ ਆ, ਪੜ੍ਹਾਈ ਲਿਖਾਈ ਆ, ਵਧੀਆ ਜ਼ਿੰਦਗੀ ਵਾਸਤੇ ਆ।
ਜਿਹੜਾ ਬੰਦਾ ਕਹਿੰਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਾਂ, ਆਪਣੇ ਮਾਂ ਬਾਪ ਨੂੰ ਸੁੱਖ ਦੇਵਾਂ, ਵੀ ਹਾਂ ਚਲੋ ਮਾਂ ਬਾਪ ਦੀ ਜ਼ਿੰਦਗੀ ਵਧੀਆ ਬਣੇ, ਬੱਚਿਆਂ ਦੀ ਜ਼ਿੰਦਗੀ ਵਧੀਆ ਬਣੇ, ਅਗਲਾ ਭਾਈ ਆਪਣੇ ਦਮ ਤੇ ਆਉਂਦਾ ਹੈ। ਕੋਈ ਵੀ ਆਉਂਦਾ ਆਪਣੇ ਘਰੋਂ ਪੈਸੇ ਲਾ ਕੇ ਆਉਂਦਾ, ਠੱਗੀਆਂ ਵੀ ਹੁੰਦੀਆਂ ਨੇ ਵਿਚਾਰਿਆਂ ਲੋਕਾਂ ਨਾਲ। ਅਗਲਾ ਆਪਣੇ ਦਮ ਤੇ ਆਉਂਦਾ ਹੈ, ਲੋਕਾਂ ਨੂੰ ਤਾਂ ਮਾੜਾ ਚੰਗਾ ਕਹਿਣ ਦੀ ਲੋੜ ਹੀ ਨਹੀਂ।
ਜੋ ਅਗਲਾ
ਕੰਮ ਕਰਦਿਆਂ ਦੇ ਹੱਥੋਂ ਖੋਹਣੇ ਵਾਲੀ ਗੱਲ ਆ।
ਉਹੀ ਤਾਂ ਗੱਲ ਆ ਜੀ।
ਬੋਲੀ ਜਾਂਦੇ ਆ ਬੈਠੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਿਹੜੇ ਪਿੱਛੇ ਕਮੈਂਟ ਕਰਦੇ ਆ, ਇਹ ਇੰਨੇ ਕਿੰਨੇ ਕੁ ਕਾਮੇ ਹੋਣਗੇ? ਇਹ ਸੁਥਰੇ ਹੀ ਕੰਮ ਕਰਦੇ ਆ ਮੈਨੂੰ ਲੱਗਦਾ। ਇਹ ਦੂਏ ਕੰਮ ਤਾਂ ਹੁਣ ਸੁਥਰਾ ਕੰਮ ਕਿਹੋ ਜਿਹਾ ਹੁੰਦਾ, ਇਹ ਨਹੀਂ ਸਮਝ ਆਉਂਦੀ ਇਹਨਾਂ ਦੇ।
ਸੁਥਰਾ ਤਾਂ ਬਸ ਹੁਣ ਰੱਬ ਦਾ ਹੀ ਨਾਂ ਆ। ਵਿਆਹ ਦੇਖ ਲਓ ਕਿੰਨੇ ਤਕੜੇ ਹੁੰਦੇ ਨੇ। ਬਸ ਇਹ ਗੱਲਾਂ ਜੋਗੇ ਰਹਿ ਗਏ ਆਪਣੇ ਲੋਕ। ਚਾਹੇ ਜ਼ਮੀਨ ਵਿਕ ਜਾਵੇ, ਪਰ ਗੁਆਂਢੀ ਨੂੰ ਦਿਖਾਉਣਾ ਹੁੰਦਾ ਵੀ ਹਾਂ, ਅਸੀਂ ਆਹ ਪੈਲਸ ਕਰਿਆ।
ਰੁਜ਼ਗਾਰ ਨਹੀਂ ਪਾਉਣਾ ਆਪਣੇ ਨਿਆਣੇ।
ਹਾਂ ਜੀ ਹਾਂ। ਜੇ ਇੱਕ ਦੇ ਇੱਕ ਕੋਲ ਗੁੰਜਾਇਸ਼ ਆ, ਉਹਨੇ ਕਰਿਆ, ਉਹਦੀ ਰੀਸ ਜ਼ਰੂਰ ਕਰਨੀ ਆ। ਜਵਾਕ ਵੀ ਆਈਂ ਨੇ ਹੁਣ, ਅੱਜ ਕੱਲ੍ਹ ਦੇ ਜਵਾਕ ਵੀ ਦੇਖੋ ਦੇਖ ਮਗਰ ਲੱਗਦੇ ਨੇ।
ਜਿਹੜੀਆਂ ਗੱਲਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਨਸ਼ੇ ਦੇ, ਕਰਨਾ ਨਹੀਂ ਚਾਹੀਦਾ ਉੱਥੇ?
ਹਾਂ ਜੀ।
ਘੁੰਮਦੇ ਫਿਰਦੇ ਆ ਉੱਥੇ ਥੋੜ੍ਹੇ ਥੋੜ੍ਹੇ, ਸਾਰਿਆਂ ਦੀ ਨਹੀਂ ਗੱਲ ਕਰਦੀ, ਬਥੇਰੇ ਚੰਗੇ ਵੀ ਆ।
ਹੁਣ ਉਰੇ ਹੁਣ ਇਟਲੀ ਦੇ ਵਿੱਚ ਦੇਖ ਲਓ।
ਸਾਰੇ ਥੋੜ੍ਹਾ ਪਤਾ। ਜ਼ਿਆਦਾਤਰ ਤਾਂ ਇਹੀ ਗੱਲ ਆ, ਉੱਥੇ ਪੰਜਾਬ ਨੂੰ ਸਾਂਭਣਾ ਨਹੀਂ, ਹੋਰੇ ਪਾਸੇ ਨੂੰ ਨਾ ਬੋਲੀ ਜਾਂਦੇ ਆ ਬਸ ਹੋਰੇ ਪਾਸੇ ਨੂੰ।
ਹੁਣ ਇਟਲੀ ਦੇ ਵਿੱਚ ਦੇਖ ਲਓ, 18 ਸਾਲ ਤੋਂ ਪਹਿਲਾਂ ਕੋਈ ਸਿਗਰਟ ਵੀ ਨਹੀਂ ਲੈ ਸਕਦਾ ਕਹਿੰਦੇ ਦੁਕਾਨ ਤੋਂ।
ਹਾਂ। ਚਲੋ ਠੀਕ ਆ, ਕਰੀਏ ਵਲੌਗ ਦਾ ਇੱਥੇ ਐਂਡ। ਵੀਡੀਓ ਵਿੱਚ ਗੱਲਾਂ ਦੇ ਨਾਲ ਤੁਸੀਂ ਕਿਵੇਂ ਆ, ਤੁਹਾਡੇ ਵਿਚਾਰ, ਇਹ ਜ਼ਰੂਰ ਦੱਸਿਓ। ਬਾਕੀ ਜਿਹੜੇ ਬਹੁਤੇ ਕਾਮੇ ਆ, ਸਾਫ਼ ਸੁਥਰੇ ਕੰਮ ਕਰਨੇ ਵਾਲੇ, ਉਹ ਮਾਫ਼ੀ ਦਿਓ। ਇੰਨੇ ਇੰਟੈਲੀਜੈਂਟ ਆ ਜਿਹੜੇ ਲੋਕ, ਹਨਾ। ਕਰੀਏ ਐਂਡ ਮਨਦੀਪ?
ਹਾਂਜੀ।
ਮੈਂ ਕਿਹਾ ਕਰੀਏ ਐਂਡ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਬੋਲ ਦਿਓ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੇ ਵੱਧ, ਤਾਂ ਕਿ ਇਹੋ ਜਿਹੀਆਂ ਗੱਲਾਂ ਨੂੰ ਠੱਲ੍ਹ ਪਾਈ ਜਾਵੇ। ਆਪਾਂ ਕੁਛ ਚੰਗਾ ਸੋਚੀਏ, ਚੰਗਾ ਕਰੀਏ। ਸਾਰੇ ਪਾਸੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ, ਜਿੱਥੇ ਵੀ ਧਰਤੀ ਤੇ ਬੈਠੇ ਆ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੇ, ਇੱਕ ਚੰਗੀ ਜ਼ਿੰਦਗੀ ਦੇਵੇ। ਜੇ ਦੇਹ ਅਰੋਗਤਾ ਹੋਊਗੀ ਤਾਂ ਹੀ ਆਪਾਂ ਸਰੀਰਕ ਕੰਮ ਕਰ ਸਕਦੇ ਹਾਂ। ਬਾਕੀ ਬਿਮਾਰੀਆਂ ਠਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਹਨਾ, ਇਹਨਾਂ ਤੇ ਬਚਾ ਕੇ ਰੱਖੇ ਰੱਬ।
ਹਾਂ, ਸਹੀ ਗੱਲ ਹੈ ਜੀ, ਪ੍ਰਮਾਤਮਾ।
ਕੰਮਾਂ ਦੀ ਕੋਈ ਗੱਲ ਨਹੀਂ ਵੀ ਇੱਥੇ ਕੰਮ ਇਹੋ ਜਿਹੇ ਕਰੋ, ਇਹੋ ਜਿਹੇ ਕਰੋ, ਕੋਈ ਨਾ। ਬਾਕੀ
ਭਲਾ ਹੀ ਕਰਾਵੇ, ਬਿਮਾਰੀ ਨਾ ਦੇਵੇ ਕਿਸੇ ਨੂੰ।
ਵਸਦਾ ਰਹੇ ਪੰਜਾਬ, ਪੰਜਾਬ ਦੇ ਲੋਕ, ਪੰਜਾਬੀਅਤ। Sanjh dilan di ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਵਿਚਾਰਾਂ ਨੂੰ। ਚਲੋ, ਆਪਣੇ ਚੰਗੇ ਵਿਚਾਰ ਜੇ ਕਿਸੇ ਦੇ ਮਨ ਵਿੱਚ ਆਉਂਦੇ ਆ, ਕਮੈਂਟਸ ਵਿੱਚ ਦੱਸਿਓ ਜ਼ਰੂਰ। Bye bye.